ਪਿੰਡਾਂ ਵਿੱਚ ਵਿਕਾਸ ਕਾਰਜਾਂ ਨੂੰ ਲੈ ਕੇ ਇਲੈਕਸ਼ਨ ਦੌਰਾਨ ਕੈਂਡੀਡੇਟਾਂ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਹਨ ਅਤੇ ਜਦੋਂ ਉਹ ਸਰਪੰਚੀ ਦੇ ਅਹੁਦੇ ਤੇ ਬਿਰਾਜਮਾਨ ਹੋ ਜਾਂਦੇ ਹਨ ਅਤੇ ਆਪਣੇ ਪਿੰਡ ਦਾ ਵਿਕਾਸ ਕਰਨਾ ਚਾਹੁੰਦੇ ਹਨ, ਤਾਂ ਕੁਝ ਪਿੰਡ ਦੇ ਹੀ ਸ਼ਰਾਰਤੀ ਅਨਸਰਾਂ ਵੱਲੋਂ ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਜਾਂਦਾ। ਇਸ ਨਾਲ ਪਿੰਡ ਦੇ ਵਿਕਾਸ ਕਾਰਜ ਪ੍ਰਭਾਵਿਤ ਹੁੰਦੇ ਹਨ। ਫਰੀਦਕੋਟ ਦੇ ਹਰਗੋਬਿੰਦ ਨਗਰ ਦੇ ਸਰਪੰਚ ਪ੍ਰੇਮ ਸਿੰਘ ਸਫ਼ਰੀ ਵੱਲੋਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੰਟਰਲਾਕਿੰਗ ਟਾਈਲਾਂ, ਗਲੀਆਂ ਨਾਲੀਆਂ ਅਤੇ ਪਿੰਡ ਦੇ ਹੋਰ ਵਿਕਾਸ ਕਾਰਜ ਜੰਗੀ ਪੱਧਰ ਤੇ ਕਰਵਾਏ ਜਾ ਰਹੇ ਹਨ, ਪਰ ਉਹਨਾਂ ਦੇ ਵੀ ਪਿੰਡ ਦੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉਹਨਾਂ ਦੇ ਵਿਕਾਸ ਕਾਰਜਾਂ ਵਿੱਚ ਰੁਕਾਵਟਾਂ ਪਾਈਆਂ ਜਾ ਰਹੀਆਂ ਹਨ। ਪ੍ਰੇਮ ਸਿੰਘ ਸਫ਼ਰੀ ਨੇ ਦੱਸਿਆ ਕਿ ਚਾਹੇ ਕੁਝ ਵੀ ਹੋਵੇ, ਉਹ ਬਿਨਾਂ ਕਿਸੇ ਦੀ ਪਰਵਾਹ ਦੇ ਵਿਕਾਸ ਕਾਰਜ ਜਾਰੀ ਰੱਖਣਗੇ ਅਤੇ ਉਹਨਾਂ ਨੇ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਇਹ ਸ਼ਰਾਰਤੀ ਅਨਸਰ ਵਿਕਾਸ ਕਾਰਜਾਂ ਵਿੱਚ ਰੁਕਾਵਟ ਪਾਉਣ ਤੋਂ ਬਾਜ਼ ਆ ਜਾਣ ਤਾਂ ਕਿ ਪਿੰਡ ਦੇ ਚੰਗੇ ਕੰਮ ਕੀਤੇ ਜਾ ਸਕਣ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰੇਮ ਸਿੰਘ ਸਫਰੀ, ਸਰਪੰਚ ਹਰਗੋਬਿੰਦ ਨਗਰ। ਅੱਜ ਵੀਰੋ ਬਹੁਤ ਅਹਿਮ ਮੁੱਦੇ ਦੀ ਗੱਲ ਕਰਨੀ ਆ। ਜਿਹੜੇ ਪਿੰਡਾਂ ਦੇ ਵਿੱਚ ਕੰਮ ਨਹੀਂ ਚੱਲਦਾ, ਉੱਥੋਂ ਦੇ ਕੁਝ ਘੜੰਮ ਚੌਧਰੀ ਜਿਹੜੇ ਕੰਮ ਨਹੀਂ ਚੱਲਣ ਤੇ ਮੇਰੇ ਪਿੰਡ 'ਚ ਵੀ ਉਹੀ ਗੱਲਾਂ ਬਾਤਾਂ ਹੁੰਦੀਆਂ। ਆਹ ਦੇਖ ਲਓ, ਸਾਡੇ ਆ ਮਿਸਤਰੀ ਜੀ ਬੈਠੇ ਆ, ਆ ਬੀਬੀਆਂ ਲੱਗੀਆਂ ਹੋਈਆਂ ਕੰਮ ਤੇ। ਆ ਛੋਟਾ ਜਿਹਾ ਕੰਮ ਸੀਗਾ, ਆ ਮਾੜਾ ਜਿਹਾ ਪਿੱਛੇ ਦਿਖਾਇਓ ਵੀਰ ਜੀ, ਬਸ ਇੱਧਰ ਨੂੰ ਦਿਖਾ ਲਓ। ਆ ਜਾਓ ਜੀ। ਗੱਲ ਕਰ ਲਈਏ ਪਿੰਡ ਦੇ ਘੜੰਮ ਚੌਧਰੀਆਂ ਦੀ, ਐਂ ਰਹਿਣ ਦਿਓ। ਮੈਂ ਉਹਨਾਂ ਘੜੰਮ ਚੌਧਰੀਆਂ ਨੂੰ ਚੇਤਾਵਨੀ ਦੇਣਾ, ਭਾਵੇਂ ਉਹ ਕਿਸੇ ਵੀ ਪਿੰਡ ਦੇ ਹੋਣ, ਭਾਵੇਂ ਮੇਰੇ ਪਿੰਡ ਦੇ ਹੋਣ, ਖਾਸ ਕਰਕੇ ਮੈਂ ਆਪਦੇ ਪਿੰਡ ਦੇ ਘੜੰਮ ਚੌਧਰੀਆਂ ਨੂੰ। ਮੈਂ ਪਹਿਲਾਂ ਵੀ ਜਿਹੜਾ ਸੀਵਰੇਜ ਪਾਇਆ, ਕੁਝ ਗਲੀਆਂ 'ਚ ਕੰਮ ਚਲਾਇਆ, ਉਹ ਜਾ ਕੇ ਕਿਸੇ ਦਫ਼ਤਰ 'ਚ ਕਦੇ ਕਿਤੇ ਇੱਕ ਵਿਰੋਧੀ ਧਿਰ ਦਾ ਬੰਦਾ, ਇੱਕ ਭਾਜਪਾ ਦਾ ਬੰਦਾ ਕੰਮ ਚਲਾਈ ਬੈਠਾ, ਤੁਸੀਂ ਉਸ ਨੂੰ ਬੰਦ ਕਰਾਓ। ਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ, ਤੁਹਾਡੀਆਂ ਲੱਤਾਂ ਨੇ ਭਾਰ ਨਹੀਂ ਝੱਲਣਾ। ਤੇ ਮੈਂ ਪਹਿਲਾਂ ਵੀ ਕਿਹਾ ਤੇ ਮੈਂ ਹੁਣ ਵੀ ਕਹਿੰਦਾ, ਤੁਹਾਡੀਆਂ ਲੱਤਾਂ ਨੇ ਭਾਰ ਨਹੀਂ ਝੱਲਣਾ ਜਿੱਦਣ ਮੇਰੀ ਜਾੜ ਥੱਲੇ ਆ ਗਈ। ਤੇ ਮੈਂ ਕਦੀ ਚਪੇੜ ਪੁੱਛ ਕੇ ਨਹੀਂ ਮਾਰੀ, ਪਤਾ ਨਾ ਉਹਨਾਂ ਨੂੰ, ਤੇ ਉਹਨਾਂ ਤੱਕ ਮੇਰੀ ਵੀਡੀਓ ਪਹੁੰਚਾ ਦਿਓ। ਇਹ ਗਰੀਬ ਭੈਣ ਭਰਾ ਜਿਹੜੇ ਅੱਜ ਕੰਮ ਕਰ ਰਹੇ ਆ, ਉਹਨਾਂ ਨੂੰ ਰੁਜ਼ਗਾਰ ਮਿਲਿਆ ਤੇ ਕੰਮ ਚੱਲ ਰਿਹਾ, ਇਹ ਇਹਨਾਂ ਨੂੰ ਚੁੱਭਦਾ। ਮੇਰੇ ਕੋਲ ਬੰਦੇ ਆ ਚੁੱਕੇ ਜਿਨ੍ਹਾਂ ਨੂੰ ਤੁਸੀਂ ਇਹ ਗੱਲਾਂ ਕਹੀਆਂ, ਐਪਲੀਕੇਸ਼ਨ ਪਾ ਦਿਓ, ਕੰਮ ਰੋਕ ਦਿਓ।
ਔਰ ਜਿਹੜੇ ਜਿਹੜੇ ਬੰਦਿਆਂ ਤੱਕ ਤੁਸੀਂ ਐਪਲੀਕੇਸ਼ਨ ਪਾਈਆਂ, ਫੋਨ ਕੀਤੇ ਆ ਨਾ, ਇਹ ਕੰਮ ਰੁਕਣਾ ਨਹੀਂ, ਨਾ ਅੱਜ ਰੁਕਣਾ ਨਾ ਕੱਲ ਰੁਕਣਾ। ਇਹ ਪੰਜ ਸਾਲ ਐਂ ਹੀ ਕੰਮ ਚੱਲਣਾ ਜਿਵੇਂ ਚੱਲ ਰਿਹਾ। ਇਹ ਜਨਵਰੀ ਤੋਂ ਕੰਮ ਚੱਲਿਆ ਮੇਰੇ ਪਿੰਡ ਦਾ, ਨਿੱਕਾ ਨਿੱਕਾ ਕਰਦਿਆਂ ਕਰਦਿਆਂ ਮੈਂ ਤੁਹਾਨੂੰ ਕਿਸੇ ਦਿਨ ਦਿਖਾਊਂਗਾ ਪੂਰਾ ਕੰਮ। ਤੇ ਪਰ ਮੈਂ ਉਹਨਾਂ ਨੂੰ ਬੇਨਤੀ ਕਰਦਾ ਘੜੰਮ ਚੌਧਰੀਆਂ ਨੂੰ, ਕੰਮ ਹੋਣ ਦਿਆ ਕਰੋ, ਪਿੰਡ ਦਾ ਵਿਕਾਸ ਹੋਣ ਦਿਆ ਕਰੋ, ਚੰਗਾ ਹੋਵੇ, ਮਾੜਾ ਹੋਵੇ, ਉੱਚਾ ਹੋਵੇ, ਨੀਵਾਂ ਹੋਵੇ। ਪਿੰਡ ਦੀਆਂ ਗਲੀਆਂ ਨਾਲੀਆਂ ਬਣਦੀਆਂ ਨਾ, ਜਿਹੜਾ ਵਿਕਾਸ ਹੋ ਰਿਹਾ, ਸੀਵਰੇਜ ਪੈ ਰਿਹਾ, ਉਸ ਨੂੰ ਹੋਣ ਦਿਓ। ਜਿਹੜਾ ਕਿਸੇ ਦੇ ਭਾਗਾਂ 'ਚ ਲਿਖਿਆ ਨਾ, ਜੇ ਤੁਹਾਡੇ ਭਾਗਾਂ 'ਚ ਸਰਪੰਚੀ ਲਿਖੀ ਆ, ਆਉਣ ਵਾਲੇ ਟਾਈਮ 'ਚ ਤੁਸੀਂ ਸਰਪੰਚ ਬਣਨਾ, ਕਿਸੇ ਨੇ ਨਹੀਂ ਬਣਨਾ। ਜੇਕਰ ਮੇਰੇ ਦੁਬਾਰਾ ਤਕਦੀਰ 'ਚ ਲਿਖੀ ਆ, ਮੇਰੇ ਭਾਗਾਂ 'ਚ ਲਿਖੀ, ਮੈਂ ਦੁਬਾਰਾ ਬਣ ਜਾਊਂਗਾ। ਤੇ ਇਹ ਜਿਹੜਾ ਕੰਮ ਹੋ ਰਿਹਾ, ਜੇ ਤੁਸੀਂ ਸਰਪੰਚ ਬਣਨਾ ਨਾ, ਕੁਝ ਨਿਬੜਿਆ ਹੋਊਗਾ ਕੰਮ, ਤੁਸੀਂ ਸੌਖੇ ਹੋ ਜਾਓਗੇ, ਇਹਨੂੰ ਹੋ ਜਾਣ ਦਿਓ। ਤੇ ਨਾ ਡਿੱਕੇ ਪਾਇਆ ਕਰੋ, ਜੇ ਡਿੱਕੇ ਪਾਉਂਗੇ ਤੇ ਫਿਰ ਮੇਰੇ ਤੋਂ ਬਰਦਾਸ਼ਤ ਨਹੀਂ ਕੀਤਾ। ਤੁਹਾਨੂੰ ਮੈਂ ਚੇਤਾਵਨੀ ਦਿੰਦਾ ਪਹਿਲਾਂ ਵੀ, ਤੇ ਤੁਹਾਡੀਆਂ ਲੱਤਾਂ ਨੇ ਭਾਰ ਨਹੀਂ ਚੱਲਣਾ ਜਿੱਦਣ ਮੇਰੀ ਜਾੜ ਥੱਲੇ ਆ ਗਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।